ਜੁੜ ਬੈਠੀ ਸਾਧ ਸੰਗਤ ਜੀਓ, ਗੁਰੂ ਦੀ ਰਜ਼ਾ ਵਿੱਚ ਰਹਿਣ ਵਾਲਾ, ਇਸ ਲਈ ਵਿਸ਼ੇ ਤੇ ਵੀ ਰਵਾਂਗਾ ਤੇ ਸਮੇਂ ਦੀ ਹੱਦ ਵਿੱਚ ਵੀ ਰਵਾਂਗਾ। ਇੱਕ ਮਿੰਟ ਮੇਰਾ ਉਹ ਕੱਟ ਲਿਓ ਕੰਗ ਸਾਹਿਬ ਵਾਲਾ, ਉਸ ਨੂੰ ਛੱਡ ਕੇ ਗੱਲ ਕਰਾਂਗਾ। ਮੈਨੂੰ ਵਿਸ਼ਾ ਦਿੱਤਾ ਸ਼ੁਕਰਗੁਜ਼ਾਰ ਵੀਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਖਾਲਸਾ ਪੰਥ ਦੀ ਸਥਾਪਨਾ। ਮੈਂ ਉਸ ਧਰਤੀ ਤੋਂ ਜੰਮਿਆ ਜਿੱਥੇ ਦੁਨੀਆ ਦੀ ਸਭ ਤੋਂ ਲਾਸਾਨੀ ਸ਼ਹਾਦਤ ਹੈ। ਮੇਰੀ ਜਨਮ ਭੋਈ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਮੇਰੀ ਕਰਮ ਦੀ ਭੋਈ, ਮੇਰੀ ਕਲਮ ਦੀ ਭੋਈ, ਖਾਲਸੇ ਦੀ ਜਨਮ ਭੋਈ ਸ਼੍ਰੀ ਅਨੰਦਪੁਰ ਸਾਹਿਬ। ਉਹਨਾਂ ਧਰਤੀਆਂ ਨੂੰ ਸਜਦਾ ਕਰਦਿਆਂ ਧਿਆਨ ਇਕਾਗਰ ਕਰਿਓ ਸੰਗਤ ਜੀ। ਮੇਰਾ ਵਿਸ਼ਾ ਹੈ ਖਾਲਸੇ ਦੀ ਸਥਾਪਨਾ ਤੇ ਅਸੀਂ ਬਿਰਾਜਮਾਨ ਹਾਂ ਗੁਰਦੁਆਰਾ ਸੀਸਗੰਜ ਸਾਹਿਬ ਵਿੱਚ। ਗੌਰ ਕਰਿਓ ਖਾਲਸਾ ਜੀ, ਮੇਰੇ ਦਸ਼ਮੇਸ਼ ਪਿਤਾ, ਮੇਰੇ ਦਸ਼ਮੇਸ਼ ਪਿਤਾ, ਮੈਂ ਤੇਰੀ ਮਹਿਮਾ ਗਾਉਣ ਲਈ ਸ਼ਬਦ ਜੋੜੇ ਅੱਖਰ ਟੋਲੇ। ਮੇਰੇ ਦਸ਼ਮੇਸ਼ ਪਿਤਾ, ਮੈਂ ਤੇਰੀ ਮਹਿਮਾ ਗਾਉਣ ਲਈ ਸ਼ਬਦ ਜੋੜੇ ਅੱਖਰ ਟੋਲੇ, ਕੋਈ ਬਾਕ ਨਾ ਬਣਿਆ ਤੇਰੇ ਹਾਣ ਦਾ, ਮੈਂ ਕਿਹੜੀ ਸਤਰ ਤੇਰੇ ਚਰਨੀ ਚੜਾ ਦੇਵਾਂ, ਮੈਂ ਕਿਹੜੀ ਕਵਿਤਾ ਗਾ ਦੇਵਾਂ। ਮੇਰੇ ਦਸ਼ਮੇਸ਼ ਪਿਤਾ, ਮੈਂ ਤੇਰੀ ਮਹਿਮਾ ਗਾਉਣ ਲਈ ਸ਼ਬਦ ਜੋੜੇ ਅੱਖਰ ਟੋਲੇ, ਕੋਈ ਬਾਕ ਨਾ ਬਣਿਆ ਤੇਰੇ ਹਾਣ ਦਾ, ਮੈਂ ਕਿਹੜੀ ਸਤਰ ਤੇਰੇ ਚਰਨੀ ਚੜਾ ਦੇਵਾਂ, ਮੈਂ ਕਿਹੜੀ ਕਵਿਤਾ ਸੁਣਾ ਦੇਵਾਂ। ਦੀਵਾਨ ਸਜੇ ਨਗਾੜੇ ਵਜੇ ਸ਼ਮਸ਼ੀਰ ਲਹਿਰਾਵੇ। ਦੀਵਾਨ ਸਜੇ ਨਗਾੜੇ ਵਜੇ ਸ਼ਮਸ਼ੀਰ ਲਹਿਰਾਵੇ, ਮੈਨੂੰ ਪਹਿਲੀ ਪਾਤਸ਼ਾਹੀ ਦਸਵੇਂ ਚੋਲੇ 'ਚ ਨਜ਼ਰ ਆਵੇ, ਜਦੋਂ ਰਬਾਬ ਕਿਰਪਾਨ ਹੋ ਜਾਵੇ। ਸਤਿ ਸ੍ਰੀ ਅਕਾਲ। ਦੀਵਾਨ ਸਜੇ ਨਗਾੜੇ ਵਜੇ ਸ਼ਮਸ਼ੀਰ ਲਹਿਰਾਵੇ, ਪਹਿਲੀ ਪਾਤਸ਼ਾਹੀ ਮੈਨੂੰ ਦਸਵੇਂ ਚੋਲੇ 'ਚ ਨਜ਼ਰ ਆਵੇ, ਜਦੋਂ ਰਬਾਬ ਕਿਰਪਾਨ ਹੋ ਜਾਵੇ। ਕਦੀ ਗੋਸ਼ਟੀਆਂ ਰਾਹੀਂ ਸਮਝਾਓ, ਪਹਿਲੀ ਪਾਤਸ਼ਾਹੀ ਤੋਂ ਦਸਵੀਂ ਪਾਤਸ਼ਾਹੀ ਤੱਕ ਦਾ ਸਫ਼ਰ ਕਦੀ ਗੋਸ਼ਟੀਆਂ ਰਾਹੀਂ ਸਮਝਾਓ, ਕਦੀ ਤੱਤੀ ਤਵੀ ਤੇ ਬੈਠ ਜਾਓ, ਕਦੀ ਚਾਂਦਨੀ ਚੌਂਕ ਜਾ ਸੀਸ ਕਟਾਓ, ਕੌਮ ਤੋਂ ਸਰਬੰਸ ਵਾਰ ਜਾਓ, ਤਾਈਓ ਤਾਂ ਸਰਬੰਸ ਦਾਨੀ ਅਖਵਾਓ। ਕਦੀ ਗੋਸ਼ਟੀਆਂ ਰਾਹੀਂ ਸਮਝਾਓ, ਕਦੀ ਤੱਤੀ ਤਵੀ ਤੇ ਬੈਠ ਜਾਓ, ਕਦੀ ਚਾਂਦਨੀ ਚੌਂਕ ਜਾ ਸੀਸ ਕਟਾਓ, ਕੌਮ ਤੋਂ ਸਰਬੰਸ ਵਾਰ ਜਾਓ, ਤਾਈਓ ਤਾਂ ਸਰਬੰਸ ਦਾਨੀ ਅਖਵਾਓ।
ਸ਼ੁਕਰਗੁਜ਼ਾਰ ਵੀਰ, ਜਦੋਂ ਤਿੰਨ ਖੇਤੀ ਕਾਨੂੰਨਾਂ ਦੀ ਲੜਾਈ ਚੱਲਦੀ ਸੀ ਦਿੱਲੀ ਦੇ ਉਸ ਮੈਦਾਨ ਦੇ ਵਿੱਚ, ਤਦ ਉਸ ਸਮੇਂ ਦਾ ਰਾਸ਼ਟਰੀ ਮੀਡੀਆ ਅਕਸਰ ਸਾਨੂੰ ਮਿਲਦਿਆਂ ਪੁੱਛਦਾ ਸੀ ਕਿ ਕਿਹੜੀ ਤਾਕਤ ਲੈ ਕੇ ਤੁਸੀਂ ਇੱਥੇ ਆ ਬੈਠੇ ਹੋ, ਕਿਹੜੀ ਸ਼ਕਤੀ ਹੈ ਇਹਨਾਂ ਦੇ ਵਿੱਚ ਕਿ ਜਿਹੜੇ ਇੱਥੇ ਭੁੰਜੇ ਭਾਣੇ ਦਿਨ ਰਾਤ ਕੱਟ ਰਹੇ ਹੋ। ਮੈਂ ਕਿਹਾ ਤੁਸੀਂ ਬਚਪਨ 'ਚ ਕਹਾਣੀ ਸੁਣੀ ਹੋਣੀ ਕਿ ਇੱਕ ਰਾਜੇ ਨੇ ਸ਼ਰਤ ਲਾਤੀ ਕਿ ਵੀ ਜਿਹੜਾ ਸਰਦ ਦੀ ਰਾਤ ਦੇ ਵਿੱਚ ਉਹ ਸਮੁੰਦਰ 'ਚ ਜਿਹੜਾ ਥੱਲੇ ਤਲਾਬ ਬਣਿਆ ਮੇਰੇ ਮਹਿਲ ਦੇ, ਉਹਦੇ ਵਿੱਚ ਸਾਰੀ ਰਾਤ ਖੜਾ ਰਹੂਗਾ, ਉਹਨੂੰ ਸਵੇਰੇ ਇਨਾਮ ਮਿਲੂਗਾ। ਤੇ ਇੱਕ ਬੰਦੇ ਨੇ ਸਾਰੀ ਰਾਤ ਕੱਟ ਲਈ। ਸਵੇਰੇ ਰਾਜੇ ਨੇ ਪੁੱਛਿਆ ਕਿ ਤੂੰ ਕਿਵੇਂ ਕੱਟੀ ਇੰਨੀ ਸਰਦ ਰਾਤ ਉਸ ਠੰਡੇ ਪਾਣੀ 'ਚ? ਕਹਿੰਦਾ ਮਹਾਰਾਜ, ਤੁਹਾਡੇ ਉਹ ਮਹਿਲ ਦੇ ਉੱਤੇ ਨਾ ਜਿਹੜੀ ਮਸ਼ਾਲ ਜਗਦੀ ਸੀ, ਮੈਨੂੰ ਉਹ ਸ਼ਕਤੀ ਦਿੰਦੀ ਰਹੀ। ਮੈਂ ਕਿਹਾ ਭਰਾਵਾ, ਸਾਡੀ ਮਸ਼ਾਲ ਚਮਕੌਰ ਦੀ ਕੱਚੀ ਗਲੀ 'ਚ ਜਗਦੀ ਆ, ਸਾਡੀ ਮਸ਼ਾਲ ਸਰਹੰਦ ਦੀ ਦੀਵਾਰ ਤੇ ਜਗਦੀ ਆ। ਅਸੀਂ ਹਾਰਨ ਵਾਲੇ ਨਹੀਂ, ਲੜਨ ਕੇ ਕੁਰਬਾਨ ਹੋ ਕੇ ਜਿੱਤ ਕੇ ਜਾਣ ਵਾਲੀ ਕੌਮ ਆ। ਮੇਰੇ ਦਸ਼ਮੇਸ਼ ਪਿਤਾ, ਮੈਂ ਤੇਰੀ ਮਹਿਮਾ ਗਾਉਣ ਲਈ ਸ਼ਬਦ ਜੋੜੇ, ਅੱਖਰ ਟੋਲੇ, ਕੋਈ ਬਾਕ ਨਾ ਬਣਿਆ ਤੇਰੇ ਹਾਣ ਦਾ। ਮੈਂ ਕਿਹੜੀ ਸਤਰ ਤੇਰੀ ਚਰਨੀ ਚੜਾ ਦੇਵਾਂ, ਮੈਂ ਕਿਹੜੀ ਕਵਿਤਾ ਸੁਣਾ ਦੇਵਾਂ। ਦੀਵਾਨ ਸਜੇ, ਨਗਾੜੇ ਵਜੇ, ਸ਼ਮਸ਼ੀਰ ਲਹਿਰਾਵੇ, ਮੈਨੂੰ ਪਹਿਲੀ ਪਾਤਸ਼ਾਹੀ ਦਸਵੇਂ ਚੋਲੇ 'ਚ ਨਜ਼ਰ ਆਵੇ, ਜਦੋਂ ਰਬਾਬ ਕਿਰਪਾਨ ਹੋ ਜਾਵੇ। ਕਦੀ ਗੋਸ਼ਟੀਆਂ ਰਾਹੀਂ ਸਮਝਾਉ, ਕਦੀ ਤੱਤੀ ਤਵੀ ਤੇ ਬੈਠ ਜਾਉ, ਕਦੀ ਚਾਂਦਨੀ ਚੌਂਕ ਜਾ ਸੀਸ ਕਟਾਉ, ਕੌਮ ਤੋਂ ਸਰਬੰਸ ਵਾਰ ਜਾਉ, ਤਾਈਓ ਸਰਬੰਸ ਦਾਨੀ ਅਖਵਾਉ। ਭਰੇ ਦੀਵਾਨ 'ਚ ਬਾਜਾਂ ਵਾਲੀ ਸਰਕਾਰ ਦਾ ਫਰਮਾਨ, ਭਰੇ ਦੀਵਾਨ 'ਚ ਬਾਜਾਂ ਵਾਲੀ ਸਰਕਾਰ ਦਾ ਫਰਮਾਨ, ਸਿਰ ਦੇਣਾ ਤਾਂ ਆਇਓ ਵਿੱਚ ਮੈਦਾਨ। ਭਰੇ ਦੀਵਾਨ 'ਚ ਬਾਜਾਂ ਵਾਲੀ ਸਰਕਾਰ ਦਾ ਫਰਮਾਨ, ਸਿਰ ਦੇਣਾ ਤਾਂ ਆਇਓ ਵਿੱਚ ਮੈਦਾਨ। ਪੰਜ ਸਿਰ ਉੱਠੇ, ਪੰਜ ਸਿਰ ਉੱਠੇ ਦਇਆ ਧਰਮ ਹਿੰਮਤ ਨਾਲ, ਪੰਜ ਸਿਰ ਉੱਠੇ ਦਇਆ ਧਰਮ ਹਿੰਮਤ ਨਾਲ, ਮੋਹਕਮ ਸਾਹਿਬ ਸਿੰਘ ਸਜੇ ਸਜਾ ਦਸਤਾਰ, ਸਿੰਘ ਸਜੇ ਸਜਾ ਦਸਤਾਰ, ਕਲਗੀ ਧਰ ਪਾਤਸ਼ਾਹ ਦੇ ਬੋਲ ਪੁੱਗ ਰਹੇ, ਕਲਗੀ ਧਰ ਪਾਤਸ਼ਾਹ ਦੇ ਬੋਲ ਪੁੱਗ ਰਹੇ। ਇਸ ਆਨੰਦ ਦੀ ਨਗਰੀ ਚ ਲੱਖਾਂ ਧੜਾਂ ਉੱਤੇ ਸੀਸ ਉੱਗ ਰਹੇ, ਇਸ ਆਨੰਦ ਦੀ ਨਗਰੀ ਚ ਲੱਖਾਂ ਧੜਾਂ ਉੱਤੇ ਸੀਸ ਉੱਗ ਰਹੇ, ਲੱਖਾਂ ਧੜਾਂ ਉੱਤੇ ਸੀਸ ਉੱਗ ਰਹੇ, ਲੱਖਾਂ ਧੜਾਂ ਉੱਤੇ ਸੀਸ ਉੱਗ ਰਹੇ।
ਸ੍ਰੀ ਅਕਾਲ। ਯਾਦ ਰੱਖਿਓ ਏ ਵੱਡੇ ਧਰਮਾਂ ਵਾਲਿਓ, ਔਰੰਗਜ਼ੇਬ ਚੋਲੇ ਬਦਲ ਬਦਲ ਕੇ ਆਉਂਦਾ, ਪਛਾਣ ਲਿਓ। ਅੱਜ ਵੀ ਕਈ ਤੁਰੇ ਫਿਰਦੇ ਨੇ ਜਿਹੜੇ ਪੰਜਾਬ ਤੇ Punjabi ਨੂੰ ਮਿਟਾਉਣ ਨੂੰ ਫਿਰਦੇ ਨੇ, ਯਾਦ ਰੱਖਿਓ। ਕਦੇ ਸਾਤੋਂ ਸਾਡਾ ਪਾਣੀ ਖੋਹਣ ਨੂੰ ਫਿਰਦੇ ਨੇ, ਕਦੇ ਸਾਤੋਂ ਸਾਡੀ ਬਾਣੀ ਖੋਹਣ ਨੂੰ ਫਿਰਦੇ ਨੇ, ਪਹਿਚਾਣ ਲਿਓ। ਯਾਦ ਰੱਖਿਓ ਏ ਵੱਡੇ ਧਰਮਾਂ ਵਾਲਿਓ, ਦਿੱਲੀ ਜਾ ਜਦੋਂ ਨੌਵੀਂ ਪਾਤਸ਼ਾਹੀ ਸੀਸ ਕਟਾਇਆ, ਤਾਈਓ ਟੱਲੀਆਂ ਵੱਜ ਰਹੀਆਂ, ਤਾਈਓ ਜੋਤਾਂ ਜਗ ਰਹੀਆਂ। ਯਾਦ ਰੱਖਿਓ ਏ ਵੱਡੇ ਧਰਮਾਂ ਵਾਲਿਓ, ਨੌਵੀਂ ਪਾਤਸ਼ਾਹੀ ਜਦੋਂ ਜਾ ਦਿੱਲੀ ਸੀਸ ਕਟਾਇਆ, ਤਾਈਓ ਟੱਲੀਆਂ ਵੱਜ ਰਹੀਆਂ, ਤਾਈਓ ਜੋਤਾਂ ਜਗ ਰਹੀਆਂ। ਇਹ ਸਿਰ ਇਹ ਸਿਰ ਸੀਸਗੰਜ ਦੀ ਚੌਖਟ ਤੇ ਝੁਕਣੋਂ ਰੁਕਣਾ ਨਹੀਂ। ਇਹ ਸਿਰ ਸੀਸਗੰਜ ਦੀ ਚੌਖਟ ਤੇ ਝੁਕਣੋਂ ਰੁਕਣਾ ਨਹੀਂ। ਸਰਬੰਸਦਾਨੀਆਂ, ਸਾਤੋਂ ਤੇਰਾ ਕਰਜ਼ਾ ਕਦੀ ਮੁੱਕਣਾ ਨਹੀਂ। ਸਰਬੰਸਦਾਨੀਆਂ, ਸਾਤੋਂ ਤੇਰਾ ਕਰਜ਼ਾ ਕਦੀ ਮੁੱਕਣਾ ਨਹੀਂ। ਸਰਬੰਸਦਾਨੀਆਂ, ਸਾਤੋਂ ਤੇਰਾ ਕਰਜ਼ਾ ਕਦੀ ਮੁੱਕਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।